ਘਟ ਹੋਇਆ ਤੇ ਉਹਦੇ ਵਿੱਚ ਅੱਗੇ ਲੱਗੇ ਹੱਥ ਸਾਹਮਣੇ ਆਇਆ ਸਭ ਤੋਂ ਵੱਡੀ ਗੱਲ ਹੈ ਜਾਨੀ ਮਾਨੀ ਕੋਈ ਨੁਕਸਾਨ ਨਹੀਂ ਹੋਇਆ ਸਾਰਾ ਮੌਕੇ ਤੇ ਪਹੁੰਚ ਕੇ ਸਭ ਨੇ ਇਹ ਨੂੰ ਇਸ ਨੂੰ ਕਾਬੂ ਨੂੰ ਕੰਟਰੋਲ ਪਾ ਲਿਆ ਗਿਆ ਸਿਵਲ ਹਾਦਸੇ ਦੇ ਵਿੱਚ ਜਿਹੜੀਆਂ ਕਿ ਐਂਬੂਲੈਂਸ ਜਿਹੜੀਆਂ ਕਿ ਮਤਲਬ ਕਿ ਸਪੈਰ ਕੀਤੀਆਂ ਮੀਆਂ ਖਰਾਬ ਆ ਜਿਹੜੀਆਂ ਕੰਡਮ ਗੱਡੀਆਂ ਉਹ ਸਾਈਡ ਤੇ ਖੜੀਆਂ ਕੀਤੀਆਂ ਹੋਈਆਂ ਸੀ ਉਹ ਕਹ ਲੋ ਸਰਕਟ ਸ਼ਾਂਟ ਹੋਣ ਦੀ ਕਰਕੇ ਜੰਪਿੰਗ ਸਪਾਰਕ ਵੱਜ ਗਿਆ ਤੇ ਉਸ ਨਾਲ ਉਹ ਜਿਹੜੀ ਗੱਡੀ ਦਾ ਤਕਰੀਬਤ ਸਾਰੀ ਉੱਜਾ ਕੇ ਸਵਾਹ ਹੋ ਗਈ। ਤੁਹਾਡਾ ਰਮਨਦੀਪ ਜੀ ਰਮਨਦੀਪ ਕਿ ਕਿੱਥੇ ਡਿਊਟੀ ਹੈ ਤੁਹਾਡੇ ਲਈ? ਆਪਣੀ ਸਾਕੀ ਵਨ ਸੌਫ ਸੈਂਟਰ ਹੈ ਜੀ ਇੱਥੇ ਨਾ ਬੈਕ ਸਾਈਡ ਤੇ ਕ੍ਰਿਸ਼ਨ ਲੈਬ ਤੇ ਜਿਹੜੀਆਂ ਗੱਡੀਆਂ ਖੜੀਆਂ ਪ੍ਰਾਣੀਆਂ ਉੱਥੇ ਅੱਗ ਲੱਗੀ ਹੋਈ ਸੀ। ਇਹ ਸਾਰੇ ਘਬਰਾ ਗਏ ਸੀਗੇ ਫਿਰ ਮੈਂ ਫੋਨ ਕੀਤਾ ਫਾਇਰ ਬਿਗੇਰ ਵਾਲ ਨੂੰ ਤੇ ਉਹ ਫਟਾਫਟ ਆ ਗਏ ਉਹਨਾਂ ਨੇ 10 ਮਿੰਟ ਹੀ ਲਾਏ 10 ਮਿੰਟ ਕੀ 5 ਮਿੰਟ ਹੀ ਲਾਏ ਉਹਨਾਂ ਨੇ ਆ ਕੇ ਕੰਟਰੋਲ ਕੀਤਾ ਅੱਗ ਬਹੁਤ ਜ਼ਿਆਦਾ ਫੈਲੀ ਹੋਈ ਸੀ ਬਸ ਜਿਹੜੇ ਬੈਕ ਸਾਈਡ ਤੇ ਸੀਗੀ ਆਪਣੀ ਬਾਉਂਡਰੀ ਨਿਊ ਟਾਊਨ ਵਾਲੀ ਉਹ ਵੀ ਆ ਗਏ ਸੀ ਤੇ ਫਿਰ ਪਤਾ ਲੱਗਿਆ ਨਾ ਗੱਡੀ ਜਿਹੜੀਆਂ ਕੰਡਮਪਿੰਡੀਆਂ ਸੂ ਉਹ ਗੱਡੀ ਸੀ ਆ ਕੰਡਮਸ ਵਾਲੀ ਉਹਨਾਂ ਨੂੰ ਕਿਵੇਂ ਪਤਾ ਲੱਗਿਆ ਇਹ ਆਪ ਲੱਗ ਗਿਆ ਬੈਕ ਸਾਈਡ ਤੋਂ ਆਏ ਸੀਗੇ ਜਿਹੜੇ ਨਿਊ ਟਾਊਨ ਤੋਂ ਉਹ ਭੱਜੇ ਆਏ ਉਹਨਾਂ ਨੇ ਹਾਂਜੀ ਕਿਉਂਕਿ ਬੈਕ ਬਾਉਂਡਰੀ ਨਹੀਂ ਸੀ ਤਾਂ ਕਰਕੇ ਕੰਡਮ ਘਟੀ ਸੀ ਜੀ ਤੇ ਇਹਦੇ ਵਿੱਚ ਕਿਤੇ 스파ਰਕ ਹੋਇਆ ਤੇ ਉਹਦੇ ਵਿੱਚ ਆਗ ਲੱਗਣ ਦਾ ਹਾਸੇ ਸਾਹਮਣੇ ਆਇਆ ਸਭ ਤੋਂ ਵੱਡੀ ਗੱਲ ਹੈ ਜੀ ਜਾਨੀ ਮਾਨੀ ਕੋਈ ਨੁਕਸਾਨ ਨਹੀਂ ਹੋਇਆ ਸਾਰਾ ਮੌਕੇ ਤੇ ਪਹੁੰਚ ਕੇ ਸਭ ਨੇ ਇਹਨੂੰ ਇਸ ਨੂੰ ਆਗ ਨੂੰ ਕੰਟਰੋਲ ਪਾ ਲਿਆ ਗਿਆ ਫਾਇਰ ਬ੍ਰਿਗੇਡ ਬੁਲਾਇਆ ਗਿਆ ਸੀ ਹਾਂਜੀ ਫਾਇਰ ਬ੍ਰਿਗੇਡ ਬੁਲਾਇਆ ਗਿਆ ਉਹਨਾਂ ਰਹੀ ਸੀ ਉਹਨਾਂ ਨੇ ਸ਼ਲਾਗਾ ਵਾਲਾ ਕੰਮ ਕਵਾਂਗੇ ਮਿੰਟਾਂ ਸਕਿੰਟਾਂ ਵਿੱਚ ਆ ਗਏ ਤੇ ਆ ਕੇ ਜੀ ਬਿਲਕੁਲ ਜੋ ਵੀ ਹੈ ਸਾਰਾ ਕਵਰਪ ਹੋ ਗਿਆ ਦੇਖੋ ਜੀ ਪਹਿਲਾਂ ਤਾਂ ਸੱਚੇ ਪਾਤਸ਼ਾਹ ਨੇ ਜਿਹੜੀ ਸਾਨੂੰ ਸੇਵਾ ਬਖਸ਼ੀ ਹੈ ਸਮਾਜ ਸੇਵਾ ਸੋਸਾਇਟੀ ਨੂੰ ਤੇ ਹਮੇਸ਼ਾ ਹੀ ਸੇਵਾ ਸਮਰਪਿਤ ਰਹੀਦਾ ਜਿੱਥੇ ਰਹੀ ਗੀ ਗੱਲ ਨਗਰ ਨਗਮ ਦੀ ਨਗਰ ਨਗਮ ਦੇ ਵਿੱਚ ਡਿਊਟੀ ਨੂੰ ਸਮਝਦੇ ਹੋਏ ਤੇ ਆਪਣੀ ਸੇਵਾ ਨੂੰ ਸਮਰਪਿਤ ਜਿੱਥੇ ਵੀ ਕੋਈ ਹਾਦਸਾ ਹੁੰਦਾ ਸੀ ਉੱਥੇ ਪਹੁੰਚਦੇ ਆ ਜਿਹੜਾ ਕਿ ਅੱਜ ਸਿਵਲ ਹਸਪਤਾਲ ਦੇ ਵਿੱਚ ਜਿਹੜੀਆਂ ਕਿ ਐਂਬੂਲੈਂਸ ਜਿਹੜੀਆਂ ਕਿ ਮਤਲਬ ਕਿ ਸਪੈਰ ਕੀਤੀਆਂ ਹੋਈਆਂ ਖਰਾਬ ਆ ਜਿਹੜੀਆਂ ਕੰਡਮ ਗੱਡੀਆਂ ਉਹ ਸਾਈਡ ਤੇ ਖੜੀਆਂ ਕੀਤੀਆਂ ਹੋਈਆਂ ਸੀ ਉਹ ਕਹ ਲੋ ਸਰਕਟ ਸ਼ਾਰਟ ਹੋਣ ਦੀ ਕਰਕੇ ਜੰਪਿੰਗ ਸਪਾਰਕ ਵੱਜ ਗਿਆ ਤੇ ਉਸ ਨਾਲ ਉਹ ਜਿਹੜੀ ਗੱਡੀ ਦਾ ਤਕਰੀਬਤ ਸਾਰੀ ਉਹ ਜਲ ਕੇ ਸੁਆਹ ਹੋ ਗਈ ਆ ਮੈਂ ਸਭ ਆਮ ਦੇਖਣ ਨੂੰ ਆ ਰਹੇ ਕਾਫੀ ਗੱਡੀਆਂ ਦੇ ਹਾਦਸੇ ਹੋ ਰਹੇ ਨੇ ਆਂ ਕ ਲੱਗਦਾ ਜਿਹੜੇ ਕਾਫੀ ਹਾਦਸੇ ਹੋ ਰਹੇ ਨੇ ਕਿ ਕਿਵੇਂ ਲੱਗਦਾ ਪਹਿਲਾਂ ਤਾਂ ਜੀ ਜਿਹੜੀ ਕਿ ਸੱਚੇ ਪਾਤਸ਼ਾਹਗੇ ਹੀ ਅਰਦਾਸ ਕਰਦੇ ਆਂ ਵੀ ਹਮੇਸ਼ਾ ਹੀ ਖੁਸ਼ੀਆਂ ਖਿੜੇ ਬਖਸ਼ੇ ਜਿੱਥੇ ਕਿ ਅੱਜ ਕੱਲ ਦੇ ਜਿਹੜੀ ਕਿ ਇੰਨੀ ਜਿਆਦਾ ਗਰਮੀ ਪੈ ਰਹੀ ਆ 44 45 ਜਿਹੜਾ ਟੈਂਪਰੇਚਰ ਹੋ ਰਿਹਾ ਪਹਿਲੀਤ ਗੱਲ ਮੈਂ ਇਹ ਜਿੰਨੀ ਵੀ ਸਮੂਹ ਸੰਗਤ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬੈਠੀ ਆ ਆਪਣੀਆਂ ਟੈਂਕੀਆਂ ਗੱਡੀਆਂ ਦੀਆਂ ਕਦੇ ਵੀ ਫੁੱਲ ਨਾ ਕਰਾਓ ਜਿਹੜੇ ਅੱਜ ਦੇ ਦੇਣਾ ਤੇ ਨੰਬਰ 2 ਤੇ ਜਿਹੜੇ ਸ਼ੀਸ਼ੇ ਆ ਪੂਰੇ ਫੁੱਲ ਕੋਈ ਵੀ ਉੱਪਰ ਨਾ ਕਰੋ ਕਿਉਂਕਿ ਜ਼ਿਆਦਾਤਰ ਜਿਹੜੇ ਚਾਂਸ ਹੋ ਰਿਹਾ ਜਾਂ ਕਿ ਜੜੀਆਂ ਪੈਟਰੋਲ ਵਾਲੀਆਂ ਗੱਡੀਆਂ ਜਾਂ ਸੀਐਨਜੀ ਵਾਲੀਆਂ ਗੱਡੀਆਂ ਵਾਂ ਕਿਉਂਕਿ ਜ਼ਿਆਦਾ ਜਦੋਂ ਜ ਟੈਂਕ ਫੁੱਲ ਹੁੰਦੇ ਆ ਗਰਮੀ ਜ਼ਿਆਦਾ ਪੈਣ ਕਰਕੇ ਵੀ ਜਿਹੜ ਮੋਗੇ ਸ਼ਹਿਰ ਦੀਆਂ ਜਿੰਨੇ ਵੀ ਸ਼ਹਿਰਾ ਦੀਆਂ ਇਸ ਗੱਲ ਦਾ ਬਸ ਖਾਸ ਤੇ ਆਂ ਦੇਣਾ ਚਾਹੀਦਾ ਇਹ ਗੱਡੀ ਦੀ ਕੰਡੀਸ਼ਨ ਕਿੱਦਾ ਜੂੜਾ ਇਹ ਤਾਂ ਕੰਡਮ ਆ ਜੀ ਤਕਰੀਬਨ ਐਸਪਾਇਰ ਕੀਤੀਆਂ ਹੋਈਆਂ ਗੱਡੀਆਂ ਜਿਹੜੀਆਂ ਸਾਈਡ ਤੇ ਲੱਗੀਆਂ ਹੋਈਆਂ ਤੇ ਚਲੋ ਫਿਰ ਵੀ ਨੁਕਸਾਨ ਤਾਂ ਨੁਕਸਾਨ ਹੀ ਆ ਚਾਹੇ ਕਿਸੇ ਵੀ ਦਾਵੇ ਚਾਹੇ ਸਹਿਬ ਲਖਤਾਲ ਦਾ ਹੋਵੇ ਚਾਹੇ ਮੋਗੇ ਸ਼ਹਿਰ ਦਾ ਹੋਵੇ ਤੇ ਚਾਹੇ ਕਿਉਂਕਿ ਸਮਾਜ ਦੀ ਜਿਹੜਾ ਕਿ ਇੱਕ ਟੈਕਸ ਦੇ ਰੂਪ ਦੇ ਵਿੱਚ ਜਿਹੜੀਆਂ ਸੰਗਤਾਂ ਹੁੰਦਾ ਦਸਵਾਣ ਹੁੰਦਾ ਪੈਸੇ ਹੁੰਦੇ ਆ ਕਿਉਂਕਿ ਚਾਹੇ ਜੋ ਐਸਪਾਇਰ ਹੋਈਆਂ ਗੱਡੀਆਂ ਵੀ ਉਹਨਾਂ ਦੇ ਕੁਝ ਨਾ ਕੁਝ ਵਟੇ ਜਾਂਦਾ ਜਦੋਂ ਹੁਣ ਇਹ ਕਹਿ ਲਈ ਵੀ ਅ